ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ YouTube 'ਤੇ ਆਪਣਾ ਫਸਟ ਬਲੌਗ ਹੈਗਾ ਅਤੇ ਤੁਸੀਂ ਅੱਜ ਆਪਾਂ ਇੱਕ ਸਰਦੀਆਂ ਆ ਰਹੀਆਂ ਨੇਗੀਆਂ ਅਤੇ ਭੈਣਾਂ ਮੇਰੀਆਂ ਦੀਆਂ ਅੱਡੀਆਂ ਫਟਣ ਦੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ ਅਤੇ ਇਹ ਇੱਕ ਬਿਮਾਰੀ ਬਹੁਤ ਜ਼ਿਆਦਾ ਫੈਲਦੀ ਹੈਗੀ ਸਰਦੀਆਂ ਦੇ ਵਿੱਚ। ਸਰਦੀਆਂ ਦੇ ਵਿੱਚ ਕਿਉਂ ਜ਼ਿਆਦਾਤਰ ਭੈਣਾਂ ਕੰਮ ਕਰਦੀਆਂ, ਪਾਣੀ ਦੇ ਵਿੱਚ ਵੀ ਚਲੀਆਂ ਜਾਂਦੀਆਂ, ਧੂੜ ਮਿੱਟੀ ਜੋ ਉਹਨਾਂ ਦੇ ਪੈਰਾਂ ਦੇ ਨਾਲ ਆਉਂਦਾ ਗਾ, ਉਹਨਾਂ ਦੀ ਗੰਦਗੀ ਦੇ ਨਾਲ ਪੈਰਾਂ ਦੀਆਂ ਵਿੱਚ ਜੋ ਅੱਡੀਆਂ ਹੁੰਦੀਆਂ ਨੇ ਉਹ ਫਟ ਜਾਂਦੀਆਂ। ਕਈਆਂ ਤਾਂ ਇੰਨੇ ਕਾਮਨ ਮਤਲਬ ਵੀ ਇੰਨੀਆਂ ਵੱਧ ਜਾਂਦੀਆਂ ਕਿ ਇਹਨਾਂ ਦੀਆਂ ਵਿਆਈਆਂ ਦੇ ਵਿੱਚ ਰੇਸ਼ਾ ਤੱਕ ਪੈ ਜਾਂਦਾ ਗਾ ਅਤੇ ਉਹ ਇੰਨੀ ਤਕਲੀਫ ਵੱਧ ਜਾਂਦੀ ਵੀ ਖੂਨ ਵੀ ਆਉਣ ਲੱਗ ਜਾਂਦਾ ਅੱਡੀਆਂ ਫਟਣ ਕਾਰਨ। ਤਾਂ ਇਹ ਅੱਡੀਆਂ ਫਟਣ ਤੋਂ ਆਪਾਂ ਇੱਕ ਤੁਹਾਨੂੰ ਘਰੇਲੂ ਦੇਸੀ ਨੁਸਖਾ ਦੱਸਾਂਗੇ, ਜਿਹਦੇ ਨਾਲ ਕਿ 100% ਰਿਜ਼ਲਟ ਆਗਾ। ਅਤੇ ਉਹ ਪੁਰਾਣੀਆਂ ਮੇਰੀਆਂ ਬੀਬੀਆਂ ਭੈਣਾਂ ਜੋ ਪੁਰਾਣੇ ਜ਼ਮਾਨੇ 'ਚ ਆਪਣੀਆਂ ਮਾਤਾਵਾਂ ਸੀ, ਉਹ ਇਹ ਚੀਜ਼ਾਂ ਵਰਤਦੀਆਂ ਸੀ, ਕਿਉਂਕਿ ਉਹਨਾਂ ਟਾਈਮ ਦੇ ਵਿੱਚ ਕੋਈ ਡਾਕਟਰ ਤਾਂ ਹੁੰਦਾ ਨਹੀਂ ਸੀਗਾ ਅਤੇ ਉਹ ਇਹ ਚੀਜ਼ਾਂ ਘਰੇ ਹੀ ਦੇਸੀ ਬਣਾ ਕੇ ਅਤੇ ਇਹ ਵਰਤਦੀਆਂ ਸੀ। ਅਤੇ ਪਰ ਅੱਜ ਦੇ ਟਾਈਮ 'ਚ ਆਪਾਂ ਇਹ ਚੀਜ਼ਾਂ ਬਣਾਉਣ ਤੋਂ ਆਪਾਂ ਕਹਿੰਦੇ ਹੁੰਦੇ ਵੀ ਆਪਣੇ ਕੋਲ ਟਾਈਮ ਨਹੀਂ ਹੈਗਾ। ਪਰ ਮੇਰੀਆਂ ਭੈਣਾਂ ਕਈ ਵੀ ਸੋਚਦੀਆਂ ਨੇ ਵੀ ਆਪਾਂ ਹੁਣ ਬਾਹਰੋਂ ਜੇ ਕੋਈ ਆਪਾਂ ਟਿਊਬ ਵਗੈਰਾ ਲਿਆਵਾਂਗੇ ਤਾਂ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਅਤੇ ਜੋ ਆਪਣੀ ਤਾਂ ਪਹੁੰਚ ਤੱਕ ਨਹੀਂ ਹੁੰਦੀਆਂ, ਆਪਾਂ ਖਰੀਦ ਤੱਕ ਨਹੀਂ ਸਕਦੇ। ਅਤੇ ਉਹ ਵਿਚਾਰੀਆਂ ਉਵੇਂ ਵਿਚਾਰੀਆਂ ਅੱਡੀਆਂ ਫਟੀਆਂ ਦੇ ਨਾਲ ਤੁਰੀਆਂ ਫਿਰਦੀਆਂ ਨੇਗੀਆਂ। ਅਤੇ ਆਪਣਾ ਘਰ ਦੇ ਵਿੱਚ ਹੀ ਆਪਣਾ ਥੋੜ੍ਹੀ ਜਿਹੀ ਆਪਣੇ ਕੋਈ 20-30 ਰੁਪਇਆਂ ਦੇ ਵਿੱਚ ਇਹ ਕਰੀਮ ਬਣ ਜਾਣੀ ਹੈਗੀ ਅਤੇ ਜਿਸ ਤੋਂ ਵੀ ਤੁਸੀਂ ਆਪਣੀਆਂ ਅੱਡੀਆਂ ਦੀਆਂ ਦਰਦ ਤੋਂ, ਅੱਡੀਆਂ ਫਟਣ ਤੋਂ ਰਾਹਤ ਆ ਸਕਦੀ ਆਪਾਂ ਨੂੰ। ਕੋਈ ਜ਼ਿਆਦਾ ਇਹਦੇ ਵਿੱਚ ਔਖਾ ਨਹੀਂ ਬਣਾਉਣਾ, ਬਹੁਤ ਜ਼ਿਆਦਾ ਸੌਖਾ ਗਾ। ਅਤੇ ਤੁਸੀਂ ਕਈ ਕਰੀਮਾਂ ਜਿਹੜੀਆਂ ਹੁਣ ਆਪਾਂ ਬਾਜ਼ਾਰੋਂ ਲਿਆਉਂਦੇ, ਉਹਨਾਂ ਵਿੱਚ ਕੈਮੀਕਲ ਵੀ ਹੁੰਦੇ ਹੈਗੇ ਅਤੇ ਉਹ ਆਪਾਂ ਨੂੰ ਇੱਕ ਵਾਰੀ ਤਾਂ ਆਪਣੀਆਂ ਅੱਡੀਆਂ ਠੀਕ ਕਰ ਦਿੰਦੀਆਂ, ਪਰ ਉਹ ਬਾਅਦ ਦੇ ਵਿੱਚ ਫਿਰ ਉਹ ਦੁਬਾਰਾ ਉਸੇ ਤਰ੍ਹਾਂ ਹੋ ਜਾਂਦੀਆਂ ਨੇ। ਇਹ ਜਿਸ ਤਰ੍ਹਾਂ ਹੀ ਮੈਂ ਤੁਹਾਨੂੰ ਨੁਸਖਾ ਦੱਸ ਰਹੀ ਹੈਗੀ ਹਾਂ ਅਤੇ ਇਹ ਤੁਸੀਂ ਬਣਾ ਕੇ ਘਰ ਦੇ ਵਿੱਚ ਇੱਕ ਡੱਬੀ ਬਣ ਜਾਂਦੀ ਹੈਗੀ ਅਤੇ ਬਹੁਤ ਜ਼ਿਆਦਾ ਸੌਖੀ ਹੈਗੀ ਆ। ਅਤੇ ਪਲੀਜ਼ ਵੀਡੀਓ ਚੱਲਦੇ ਚੱਲਦੇ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ, ਲਾਈਕ ਵੀ ਕਰ ਦਿਓ ਆਪਣਾ। ਜੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਵੀ ਕਰਿਓ ਅਤੇ ਜੀ ਵੀਡੀਓ ਮੇਰੀ ਲਾਸਟ ਤੱਕ ਜ਼ਰੂਰ ਵੇਖੋ ਵੀ ਕਿਸ ਤਰ੍ਹਾਂ ਆਪਾਂ ਕਰੀਮ ਬਣਾਉਣੇ ਆ ਅਤੇ ਕਿਸ ਤਰ੍ਹਾਂ ਆਪਾਂ ਇਹ ਰਾਤ ਨੂੰ ਜਾਂ ਦਿਨੇ ਕਿਸ ਤਰ੍ਹਾਂ ਇਹ ਲਾਉਣੀ ਆ। ਚੰਗੀ ਤਰ੍ਹਾਂ ਤੁਸੀਂ ਦੇਖੋ, ਸਕਿੱਪ ਕਰਕੇ ਨਾ ਵੇਖੋ। ਹਾਂਜੀ, ਤੁਸੀਂ ਇਸ ਤਰ੍ਹਾਂ ਗੈਸ 'ਤੇ ਰੱਖ ਕੇ ਨਾ ਕੋਈ ਫਰਾਈ ਪੈਨ ਵਗੈਰਾ ਕੁਛ ਤੁਸੀਂ ਰੱਖ ਲਿਓ ਅਤੇ ਉਸ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਉਣਾ ਗਾ। ਜਿੰਨੀ ਕੁ ਤੁਸੀਂ ਕਰੀਮ ਬਣਾਉਣੀ ਆ, ਉਸ ਹਿਸਾਬ ਨਾਲ ਤੁਸੀਂ ਸਰ੍ਹੋਂ ਦਾ ਤੇਲ ਪਾ ਲਿਓ। ਪਹਿਲਾਂ ਥੋੜ੍ਹੀ ਜਿਹੀ ਤੁਸੀਂ ਥੋੜ੍ਹਾ ਜਿਹਾ ਪਾ ਲਿਓ ਸਰ੍ਹੋਂ ਦਾ ਤੇਲ ਅਤੇ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਮੋਮਬੱਤੀਆਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ। ਇਹ ਮੇਰੇ ਕੋਲ ਦੀਵਾਲੀ ਦੀਆਂ ਪਈਆਂ ਸੀਗੀਆਂ ਬਚੀਆਂ, ਛੋਟੀ ਛੋਟੀਆਂ ਮੋਮਬੱਤੀਆਂ ਸੀ। ਜੇ ਤੁਸੀਂ ਘਰ ਤੁਹਾਡੇ ਨਹੀਂ ਹੈਗੀਆਂ ਤਾਂ ਇੱਕ ਵੱਡੀ ਮੋਮਬੱਤੀ ਵੀ ਲਿਆ ਸਕਦੇ ਹੋ, ਜੋ ਕਿ 10-20 ਰੁਪਈਆਂ ਦੀ ਆਉਂਦੀ ਹੈਗੀ ਆ। ਤਾਂ ਇਸ ਤਰ੍ਹਾਂ ਤੁਸੀਂ ਦੋ ਤਿੰਨ ਮੋਮਬੱਤੀਆਂ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਸੁੱਟ ਲੈਣੀਆਂ ਨੇ। ਇਸ ਤਰ੍ਹਾਂ ਦੇਖੋ ਤੁਸੀਂ ਇਹਦੇ ਵਿੱਚ ਹੁਣ ਫਿਰ ਚਮਚੇ ਦੇ ਨਾਲ ਹਿਲਾ ਕੇ ਇਹ ਗਰਮ ਹੋ ਜਾਣਗੇ, ਇਹਦੇ ਵਿੱਚ ਪਿਘਲ ਜਾਣਗੀਆਂ।
ਜਿਸ ਤਰ੍ਹਾਂ ਇਹ ਤੇਲ ਗਰਮ ਹੁੰਦਾ ਗਾ, ਉਸੇ ਤਰ੍ਹਾਂ ਹੀ ਉਵੇਂ ਉਵੇਂ ਇਹਦੇ ਵਿੱਚ ਮੋਮਬੱਤੀਆਂ ਪਿਘਲੀ ਜਾਣਗੀਆਂ। ਬਹੁਤ ਵਧੀਆ ਕਰੀਮ ਬਣਨੀ ਆ, ਤੁਸੀਂ ਵਰਤ ਕੇ ਵੇਖਿਓ, 100% ਇਸ ਚੀਜ਼ ਦਾ ਰਿਜ਼ਲਟ ਹੈਗਾ। ਅਤੇ ਤੁਸੀਂ ਵਰਤ ਕੇ ਦੇਖੋ, ਤੁਸੀਂ ਇਸ ਨੂੰ ਦੁਬਾਰਾ ਖਤਮ ਹੋ ਜੇ ਤਾਂ ਇਸ ਨੂੰ ਫਿਰ ਦੁਬਾਰਾ ਬਣਾ ਕੇ ਰੱਖ ਸਕਦੇ ਹੋਗੇ। ਅਤੇ ਕਿਉਂ ਕਈ ਵਾਰ ਛੋਟੇ ਬੱਚਿਆਂ ਦੀਆਂ ਆਪਣੇ ਵੀ ਤੁਰੇ ਫਿਰਦੇ ਆ, ਨੰਗੇ ਪੈਰੀ ਬੱਚੇ ਫਿਰਦੇ ਆ, ਪਾਣੀ ਪੂਣੀ 'ਚ ਫਿਰਦੇ ਰਹਿੰਦੇ, ਉਹਨਾਂ ਦੀਆਂ ਅੱਡੀਆਂ ਫਟਦੀਆਂ। ਰਾਤ ਨੂੰ ਤੁਸੀਂ ਅੱਡੀਆਂ 'ਤੇ ਲਾ ਕੇ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਗਰਮ ਪਾਣੀ ਨਾਲ ਧੋ ਕੇ ਲਾ ਕੇ ਅਤੇ ਵਧੀਆ ਤੁਸੀਂ ਇਹ ਨੁਸਖਾ ਵਰਤ ਕੇ ਵੇਖਿਓ, ਤੁਸੀਂ 100% ਰਿਜ਼ਲਟ। ਇਹ ਆਪਣੀਆਂ ਪਹਿਲਾਂ ਬੀਬੀਆਂ ਭੈਣਾਂ ਜੋ ਵੀ ਹੁੰਦੀਆਂ ਸੀ ਆਪਣੀਆਂ, ਇਹ ਵਰਤਦੀਆਂ ਹੁੰਦੀਆਂ ਸੀਗੀਆਂ। ਅਤੇ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਕੀ ਕਰਨਾ, ਮੋਮਬੱਤੀਆਂ ਵੀ ਆਪਦੇ ਪੈਰਾਂ ਦੇ ਵਿੱਚ ਪਾ ਲੈਣੀ ਸੀ। ਆਹ ਦੇਖੋ ਧਾਗੇ, ਆਹ ਧਾਗੇ ਇਹਨਾਂ ਵਿੱਚੋਂ ਨਿਕਲੇ ਅਤੇ ਇਹ ਧਾਗੇ ਤੁਸੀਂ ਵਿੱਚੋਂ ਕੱਢ ਦੇਣੇ ਹੈਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਵੇ, ਇਹਨੂੰ ਦੋ ਤਿੰਨ ਉਬਾਲੇ ਜਿਹੇ ਦਵਾ ਦੇਣੇ ਹੈਗੇ। ਧਾਗੇ ਕੱਢ ਲੈਣੇ ਆ। ਪਹਿਲਾਂ ਤਾਂ ਤੁਹਾਨੂੰ ਇੰਝ ਹੀ ਲੱਗਣਾ ਕਿ ਵੀ ਇਹ ਇਕੱਲਾ ਸਰ੍ਹੋਂ ਦਾ ਤੇਲ ਹੀ ਰਹਿ ਗਿਆ। ਨਹੀਂ, ਇਹ ਜਦੋਂ ਠੰਡਾ ਹੋ ਜਾਊਗਾ ਤਾਂ ਇਹਦੇ ਵਿੱਚੋਂ ਮੋਮ ਦੀ ਤੁਸੀਂ ਚੰਗੀ ਤਰ੍ਹਾਂ ਗਰਮ ਹੈਗਾ ਗਾ ਅਤੇ ਮੋਮ ਚੰਗੀ ਤਰ੍ਹਾਂ ਇਹ ਜੰਮ ਜੂਗੀ ਇਹਦੇ ਵਿੱਚ। ਅਤੇ ਇਸ ਦੇ ਵਿੱਚ ਇੱਕ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂਗੇ, ਜੋ ਮਿਲਾ ਕੇ ਤੁਸੀਂ ਇਹਦੇ ਵਿੱਚ ਡੱਬੀ ਵਿੱਚ ਪਾ ਕੇ ਰੱਖ ਲੈਣੀ ਆ। ਤੁਸੀਂ ਇਸ ਤਰ੍ਹਾਂ ਹੀ ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਥੋੜ੍ਹਾ ਜਿਹਾ ਉਬਾਲਾ ਜਿਹਾ ਜਦੋਂ ਆ ਜੇ ਇਸ ਨੂੰ, ਤਾਂ ਬੰਦ ਕਰ ਦੇਣਾ ਗੈਸ। ਅਤੇ ਜਦੋਂ ਇਹ ਠੰਡਾ ਹੋ ਜਾਵੇ ਤਾਂ ਉਹ ਇਹਦੇ ਵਿੱਚ ਆਪਾਂ ਮਿਲਾ ਕੇ ਦਿਖਾਵਾਂਗੇ ਵੀ ਕਰੀਮ ਕਿਵੇਂ ਬਣਾਉਣੀ ਹੈ, ਜਦੋਂ ਇਹ ਠੰਡਾ ਹੋ ਜਾਣਾ ਗਾ। ਅਤੇ ਬਹੁਤ ਵਧੀਆ ਬਣਨੀ ਆ। ਤੁਸੀਂ ਇਹ ਜਿਹੜੀਆਂ ਆਪਾਂ ਬਾਜ਼ਾਰਾਂ ਦੇ ਵਿੱਚੋਂ ਕਰੀਮਾਂ ਵਗੈਰਾ ਲਿਆਉਣੀਆਂ, ਇਹ ਉਹਨਾਂ ਨੂੰ ਵੀ ਪਿੱਛੇ ਹਟਦਾ ਗਾ। ਉਹ ਤਾਂ ਆਪਣੇ ਥੋੜ੍ਹੇ ਟਾਈਮ ਲਈ ਠੀਕ ਕਰਦਾ ਗਾ ਅਤੇ ਪਰ ਇਹ ਆਪਣਾ ਚੰਗੀ ਤਰ੍ਹਾਂ ਅੱਡੀਆਂ ਨੂੰ ਇੰਨੀਆਂ ਮੁਲਾਇਮ ਬਣਾ ਦੇਣਾ ਇਹਨੇ, ਵਧੀਆ ਬਣਾ ਦੇਣਾ ਗਾ। ਇਸ ਤਰ੍ਹਾਂ ਤੁਸੀਂ ਹੁਣ ਇਹਨੂੰ ਗੈਸ ਨੂੰ ਬੰਦ ਕਰ ਦਿਓ। ਤਾਂ ਇਹ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਤਾਂ ਤੁਸੀਂ ਇਸ ਦੇ ਵਿੱਚ ਟੈਂਪਰੇਚਰ ਜਾਂ ਤੁਸੀਂ ਕੋਈ ਠੰਡੇ ਪਾਣੀ ਦੇ ਵਿੱਚ ਇਹਨੂੰ ਰੱਖ ਦਿਓ, ਛੇਤੀ ਠੰਡਾ ਹੋ ਜਾਊਗਾ। ਨਹੀਂ ਤਾਂ ਵੈਸੇ ਤਾਂ ਸਰਦੀ ਦਾ ਮੌਸਮ ਹੈ, ਛੇਤੀ ਠੰਡਾ ਹੋ ਜਾਣਾ ਇਹਨੇ। ਅਤੇ ਮੁੜ ਕੇ ਤੁਸੀਂ ਇਹਦੇ ਵਿੱਚ ਜਦੋਂ ਆਹ ਦੇਖੋ, ਹੁਣ ਆਪਾਂ ਥੋੜ੍ਹਾ ਜਿਹਾ ਇਹ ਪਾਣੀ 'ਚ ਠੰਡਾ ਰੱਖਤਾ ਸੀਗਾ ਅਤੇ ਇਸ ਤਰ੍ਹਾਂ ਇਹ ਜੰਮ ਜਾਂਦਾ ਗਾ। ਕਿਉਂ ਕਈ ਕਹਿ ਦਿੰਦੇ ਆ ਵੀ ਬਣਾਉਂਦੇ ਕੁਛ ਹੋਰ ਆ ਅਤੇ ਵੀ ਦਿਖਾਉਂਦੇ ਹੋਰ ਕਰੀਮਾਂ ਨੇ। ਆਪਾਂ ਤੁਹਾਡੇ ਸਾਹਮਣੇ ਦਿਖਾਤਾ। ਆਪਾਂ ਇਹਦੇ ਵਿੱਚ ਹੀ ਫਰਾਈ ਪੈਨ 'ਚ ਬਣਾਇਆ ਸੀ ਅਤੇ ਇਸ ਤਰ੍ਹਾਂ ਹੀ ਆਪਾਂ ਠੰਡਾ ਰੱਖ ਲਿਆ ਸੀ ਅਤੇ ਇਸ ਤਰ੍ਹਾਂ ਹੀ ਜੰਮ ਗਿਆ। ਤਾਂ ਤੁਹਾਨੂੰ ਹੁਣ ਅੱਗੇ ਦਿਖਾਉਣੇ ਆਗੇ ਵੀ ਇਹ ਪਹਿਲਾਂ ਇੱਕ ਆਪਾਂ ਕਿਸੇ ਕੌਲੀ 'ਚ ਕੱਢ ਲੈਂਦੇ ਆਂਗੇ। ਕੌਲੀ ਦੇ ਵਿੱਚ ਕੱਢ ਕੇ ਅਤੇ ਇਹਦੇ ਵਿੱਚ ਕੀ ਕੁਛ ਮਿਲਾਉਣਾ ਗਾ ਅਤੇ ਉਹ ਤੁਹਾਨੂੰ ਦੱਸਦੇ ਆਂਗੇ। ਸਕਿੱਪ ਕਰਕੇ ਨਾ ਵੇਖੋ ਵੀਡੀਓ।
ਆਹ ਦੇਖੋ, ਹੁਣ ਆਪਾਂ ਫਰਾਈ ਪੈਨ ਦੇ ਵਿੱਚੋਂ ਇੱਕ ਕੌਲੀ ਦੇ ਵਿੱਚ ਕੱਢ ਲਈ ਇਸ ਤਰ੍ਹਾਂ। ਤੇ ਤੁਸੀਂ ਕੀ ਕਰਨਾ, ਇਹਦੇ ਵਿੱਚ ਆਪਣੇ ਕੋਲ ਘਰਾਂ ਦੇ ਵਿੱਚ ਵੈਸਲੀਨ ਤਾਂ ਹੁੰਦੀ ਆ, ਆਪਣੇ ਸਾਰੇ ਹੱਥਾਂ ਪੈਰਾਂ 'ਤੇ ਆਪੇ ਲਾਉਂਦੇ ਆਂਗੇ, ਤੇ ਇਹ ਤੁਸੀਂ ਵੈਸਲੀਨ ਇਹਦੇ ਵਿੱਚ ਮਿਕਸ ਕਰ ਲੈਣੀ ਹੈਗੀ। ਇਸ ਤਰ੍ਹਾਂ ਇਹ ਵੈਸਲੀਨ ਮਿਕਸ ਕਰ ਲੈਣੀ ਤੁਸੀਂ। ਇਹ ਐਂ ਵੈਸਲੀਨ ਆਪਾਂ ਤਾਂ ਕਰਕੇ ਮਿਕਸ ਕਰਨੀ ਹੈਗੀ ਇਹਦੇ ਵਿੱਚ ਕਿ ਉਹ ਵੈਸਲੀਨ ਦੇ ਨਾਲ ਆਪਣੇ ਅੱਡੀਆਂ 'ਤੇ ਚੰਗੀ ਤਰ੍ਹਾਂ ਇਹ ਜਿਹੜੀ ਆਪਾਂ ਮੋਮ ਬਣਾਈ ਉਹ ਚੰਗੀ ਤਰ੍ਹਾਂ ਲੱਗ ਜਾਣੀ ਆ। ਜੇ ਆਪਾਂ ਇਕੱਲੀ ਮੋਮ ਲਾਉਣੇ ਆ ਤਾਂ ਉਹ ਚੰਗੀ ਤਰ੍ਹਾਂ ਆਪਣੀ ਅੱਡੀਆਂ ਦੇ ਵਿੱਚ ਨਹੀਂ ਲੱਗਦੀ ਹੈਗੀ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਓ ਇਸ ਤਰ੍ਹਾਂ। ਆਹ ਦੇਖੋ ਕਿਵੇਂ ਕਰੀਮ ਬਣ ਗਈ ਹੈ। ਤੇ ਤੁਸੀਂ ਇਹੀ ਬਾਜ਼ਾਰ 'ਚ ਲੈਣ ਜਾਓਗੇ ਤਾਂ ਤੁਹਾਨੂੰ ਕਿੰਨੀ ਕੋਸਟਲੀ ਮਿਲਣੀ ਹੈ, ਇੰਨੀ ਮਹਿੰਗੀ ਮਿਲਣੀ। ਕਈ ਵਾਰ ਆਪਣੇ ਹੁਣ ਆਪਾਂ ਭੈਣਾਂ ਨੂੰ ਹੁੰਦਾ ਆਪਾਂ ਘਰੇ ਹੀ ਕੋਈ ਚੀਜ਼ਾਂ ਦੇਸੀ ਵਰਤ ਕੇ ਆਪਣਾ ਸਾਰੇ ਹੀ ਆਪਾਂ ਕਹਿੰਦੇ ਆਪਾਂ ਖਰਚਾ ਨਾ ਕਰੀਏ ਜ਼ਿਆਦਾ। ਆਪਾਂ ਖਰਚਾ ਕਰਨ ਤੋਂ ਭੈਣਾਂ ਹਰੇਕ ਹੀ ਸੋਚਦੀ ਆਪਾਂ ਘਰ ਦੇ ਖਰਚੇ ਘਟਾਈਏ, ਹੈ ਨਾ, ਅਤੇ ਵੀ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ। ਤਾਂ ਤੁਸੀਂ ਇਸ ਤਰ੍ਹਾਂ ਇਹ ਬਣਾ ਲਓ, ਕਰੀਮ ਬਣ ਗਈ ਹੈ। ਤਾਂ ਤੁਸੀਂ ਇਹ ਜ਼ਰੂਰ ਵਰਤ ਕੇ ਵੇਖਿਓ ਤੁਸੀਂ, ਤਾਂ ਤੁਹਾਨੂੰ 100% ਇਹਦਾ ਰਿਜ਼ਲਟ ਮਿਲਣਾ ਗਾ। ਅਤੇ ਇੰਨੀ ਵਧੀਆ ਮੈਂ ਹਰ ਸਰਦੀਆਂ ਦੇ ਵਿੱਚ ਮੈਂ ਕਦੇ ਕਰੀਮ ਨਹੀਂ ਲਾਈ ਅੱਡੀਆਂ 'ਤੇ, ਮੇਰੀਆਂ ਵੀ ਅੱਡੀਆਂ ਬਹੁਤ ਜ਼ਿਆਦਾ ਫਟਦੀਆਂ ਨੇਗੀਆਂ, ਤਾਂ ਮੈਂ ਇਹੀ ਚੀਜ਼ ਹੀ ਵਰਤਦੀ ਹਾਂ। ਇਹ ਮੇਰਾ ਵਰਤਿਆ ਹੋਈ ਨੁਸਖਾ ਹੈਗਾ ਅਤੇ ਤੁਸੀਂ ਵੀ ਪਲੀਜ਼ ਇਹ ਸਾਰੇ ਕਰੀਮ ਬਣਾ ਕੇ ਦਿਖਾਈ ਹੈਗੀ ਤੁਸੀਂ, ਤੇ ਇਹ ਜ਼ਰੂਰ ਤੁਸੀਂ ਆਪਣੀਆਂ ਅੱਡੀਆਂ 'ਤੇ ਲਾ ਕੇ ਮੇਰੀਆਂ ਭੈਣਾਂ ਜ਼ਰੂਰ ਮੈਨੂੰ ਕਮੈਂਟ ਵਿੱਚ ਦੱਸਣ ਕਿ ਇਹ ਕਿਸ ਤਰ੍ਹਾਂ ਦੀ ਕਰੀਮ ਬਣੀ ਹੈ, ਤੁਹਾਨੂੰ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ। ਬਾਕੀ ਇਹ 100% ਦਾ ਪੂਰਾ ਰਿਜ਼ਲਟ ਹੈਗਾ। ਤਾਂ ਆਪਾਂ ਅੱਗੇ ਵੀ ਆਪਣਾ ਫਸਟ ਬਲੌਗ ਸੀ ਅੱਜ, ਤੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ, ਤੇ ਤੁਹਾਡਾ ਬਹੁਤ ਧੰਨਵਾਦ ਹੋਊਗਾ। ਅਸੀਂ ਤੁਹਾਡੇ ਲਈ ਇਸ ਤਰ੍ਹਾਂ ਹੀ ਕੋਈ ਛੋਟੇ ਛੋਟੇ ਨੁਸਖੇ ਘਰੇਲੂ ਮੇਰੀਆਂ ਭੈਣਾਂ ਦੇ ਜੋ ਘਰੇ ਬੈਠੇ ਆਪਣੇ ਘਰ ਦੇ ਥੋੜ੍ਹੇ।